ਲਖਬੀਰ, ਕੀ ਕਰਨ ਡਿਆ ਵਾ?
ਹਾਂਜੀ। ਕੁਛ ਨਹੀਂ, ਮੈਂ ਕਿਹਾ ਸਬਜ਼ੀ ਟਾਈਮ ਹੋ ਗਿਆ, ਲਾਈਏ।
ਮੈਂ ਸਬਜ਼ੀ ਨੂੰ ਛੱਡ ਖਹਿੜਾ, ਇਹ ਬਾਅਦ ਚ ਹੋ ਜਾਊਗਾ ਕੰਮ।
ਹਾਂਜੀ।
ਪਹਿਲੋਂ ਉਹ ਤੇਰਾ ਭਰਾ ਤੇ ਉੱਠਦਾ ਹੀ ਨਹੀਂ ਮੰਜੀ ਤੋਂ, ਦੋ ਤਿੰਨ ਦਿਨ ਹੋ ਗਏ ਨੇ।
ਕੀ ਗੱਲ?
ਲੰਮਾ ਹੀ ਪਿਆ ਰਹਿੰਦਾ, ਲੰਮਾ ਹੀ ਪਿਆ ਰਹਿੰਦਾ। ਹੁਣ ਮੈਂ ਪੁੱਛਿਆ ਜਾ ਕੇ ਵੀ ਪੁੱਤ ਉੱਠਦਾ ਨਹੀਂ ਤੂੰ, ਬਾਹਰ ਕਣਕ ਕੁਣਕ ਬੀਜਣ ਵਾਲੀ ਆ ਤੇ ਕੀ ਗੱਲ ਵਾ, ਤੂੰ ਠੀਕ ਨਹੀਂ ਤੇ ਦਵਾਈ ਲਿਆਉਣੀ ਸੀ। ਆਂਦਾ ਮੇਰਾ ਸਿਰ ਹੀ ਨਹੀਂ ਉੱਠਦਾ, ਦਵਾਈ ਮੈਂ ਲਿਆਂਦੀ ਆ ਡਾਕਟਰਾਂ ਦਾ, ਬੀਪੀ ਵੀ ਠੀਕ ਵਾ, ਘਟਿਆ ਵੀ ਨਹੀਂ, ਵਧਿਆ ਵੀ ਨਹੀਂ, ਬੁਖਾਰ ਵੀ ਹੈ ਨਹੀਂ। ਤੇ ਦਵਾਈ ਉਹਨੇ ਮੈਨੂੰ ਦੇ ਦਿੱਤੀ ਆ, ਉਹ ਮੈਂ ਖਾਧੀਆਂ, ਉਹਦੇ ਨਾਲ ਸਗੋਂ ਨਹੀਂ ਮੈਨੂੰ ਹੋਸ਼ ਆਉਂਦੀ।
ਭਾਬੀ ਨੇ ਮੈਨੂੰ ਦੱਸਿਆ ਵੀ ਨਹੀਂ ਠੀਕ ਨਹੀਂ ਵੀਰ।
ਮੈਂ ਹੁਣ ਪੁੱਛਿਆ ਨਾ ਜਾ ਕੇ, ਮੈਂ ਕਿਹਾ ਤੂੰ ਲੰਮਾ ਹੀ ਪਿਆ ਹੁੰਨਾ ਜਦੋਂ ਵੇਖਨੀ ਆ ਤੇ ਗੱਲ ਕੀ ਆ? ਤੇ ਉਹਨੇ ਆਹ ਗੱਲ ਦੱਸੀ ਆ। ਤੇ ਮੈਂ ਹੁਣ ਮੈਂ ਕਿਹਾ ਤੈਨੂੰ ਕਹਿੰਨੀ ਆ ਲਖਬੀਰ ਨੂੰ ਭਈ ਉਹਨੂੰ ਜਾਂ ਤਾਂ ਕਿਸੇ ਚੰਗੇ ਡਾਕਟਰ ਨੂੰ ਵਿਖਾਲ ਕੇ ਲਿਆ ਵੀ ਚੱਕਰ ਕੀ ਆ, ਏਦਾਂ ਕਿਉਂ ਹੁੰਦਾ? ਜੇ ਬੀਪੀ ਨਹੀਂ ਘਟਿਆ ਵਧਿਆ ਤੇ ਫਿਰ ਗੱਲ ਕੀ ਹੋਈ ਸਿਰ ਨੂੰ?
ਉਹ ਤਾਂ ਹੀ ਫਿਰ ਦੋ ਦਿਨ ਹੋ ਗਏ ਬੰਬੀ ਦੇ ਵੀ ਨਹੀਂ ਗਏ।
ਉੱਠਿਆ ਨਹੀਂ ਜਾਂਦਾ ਉਹਦੇ ਕੋਲ ਤੇ ਜਾਣਾ ਉਹਨੇ ਕਿੱਥੇ?
ਹਾਂ, ਨਹੀਂ ਤੇ ਵੀਰ ਹੋਣੀ ਕਿੱਥੇ ਬਹਿਣ ਵਾਲੇ ਏਦਾਂ।
ਉਹ- ਹਾਂ, ਉਹ ਨਹੀਂ ਬਹਿੰਦਾ, ਉਹ ਤੇ ਤੇਰੇ ਸਾਹਮਣੇ ਸਾਰਾ ਦਿਨ ਖਲੋਂਦਾ ਹੀ ਨੀ। ਕੰਮ ਵੱਲ ਹੀ ਧਿਆਨ ਹੁੰਦਾ ਸੀ ਉਹਦਾ ਤੇ।
ਚੱਲ ਮੈਂ ਵੇਖਦਾ ਭਲਾ ਵੀ ਜੇ ਨਹੀਂ ਠੀਕ ਤੇ ਮੈਂ ਲੈ ਕੇ ਆਉਣਾ ਯਾਰ ਦਵਾਈ।
ਤੇ ਬਾਕੀ ਏਦਾਂ ਕਰ, ਉਹਨੂੰ ਵੀ ਵਿਖਾਲ ਤੇ ਪੈਲੀ ਵੱਲ ਜਾ ਕੇ ਨਾ ਉਹਨੂੰ ਪਹਿਲਾਂ ਦਵਾਈ ਦਵਾਰੂ ਲਿਆ ਕੇ ਨਾ ਤੇ ਮੁੜ ਕੇ ਪੈਲੀ ਵੇਖ ਸੁੱਕ ਨਾ ਜਾਵੇ, ਤੇ ਟਰੈਕਟਰ ਵਾਲੇ ਨੂੰ ਸੱਦ ਕੇ ਤੇ ਕਣਕ ਬੀਜਾ ਲਾ ਜੇ ਵੱਤ ਠੀਕ ਵਾ ਤੇ।
ਮੈਂ ਇੱਕ ਵਾਰੀ ਨਾ ਪਹਿਲਾਂ ਦਵਾਈ ਲਿਆਉਣਾ ਵੀਰ ਦੀ ਤੇ ਫਿਰ ਮੈਂ ਬੱਤਰ ਜਾ ਘਰ ਆਉਣਾ ਇੱਕ ਵਾਰੀ।
ਆਹੋ ਪਹਿਲੋਂ,
ਜੇ ਤੇ ਠੀਕ ਹੈ ਨਾ ਬੱਤਰ ਤੇ ਫਿਰ ਨਾਲ ਹੀ ਕਣਕਾਂ ਬੀਜ ਲਈਏ।
ਹਾਂ ਪਹਿਲਾਂ ਤੂੰ ਦਵਾਈ ਲਿਆ ਦੇ, ਉਹਨੂੰ ਚੈੱਕ ਕਰਾਇਆ ਵੀ ਕੀ ਗੱਲ ਵਾ।
ਕੋਈ ਨਹੀਂ, ਮੈਂ ਵਿਖਾ ਲਿਆਉਣਾ ਪਹਿਲਾਂ ਉਹਨਾਂ ਨੂੰ ਜਾ ਕੇ।
ਤੇ ਮੁੜ ਕੇ ਫਿਰ ਤੂੰ ਜੇ ਵੱਤਰ ਠੀਕ ਹੋਏਗਾ ਤੇ ਟਰੈਕਟਰ ਵਾਲੇ ਨੂੰ ਸੱਦ ਕੇ ਤੇ ਕਣਕ ਬੀਜ ਲਾ। ਕਣਕ ਨੂੰ ਲੇਟ ਕਰਨੀ, ਮੁੜ ਕੇ ਪੈਲੀਆਂ ਭਰ ਕੇ ਫਿਰ ਬਹੁਤ ਲੇਟ ਹੋ ਜਾਣਾ ਵਾ।
ਨਹੀਂ ਨਹੀਂ, ਫਿਰ ਕਿੱਥੇ ਬੀਜੀ ਜਾਣੀ ਆ, ਫਿਰ ਕਿਤੇ ਇੱਕ ਦੋ ਮੀਂਹ ਪੈ ਗਏ ਫਿਰ ਤੇ ਬਹੁਤ ਔਖਾ ਹੋ ਜਾਣਾ।
ਆਹੋ, ਨਹੀਂ ਔਖਾ ਔਖਾ।
ਮੁੜ ਕੇ ਨਾ ਬੱਤਰੋਂ ਨਹੀਂ ਪੈਲੀ ਨਾ ਬੀਜਿਆ ਜਾਣਾ ਕੁਛ।
ਆਹੋ, ਨਹੀਂ ਚੱਲ ਚੰਗਾ ਫਿਰ ਏਦਾਂ ਕਰ ਵੀ ਜਾਓ ਫਿਰ ਦਵਾਈ ਲੈ ਆਓ। ਹੈਂ, ਲੈ ਜਾ ਲੈ ਜਾ ਨਾਲ ਉਹਨੂੰ।
ਕੋਈ ਨਹੀਂ, ਮੈਂ ਆ ਗਿਆ, ਮੈਂ ਪੁੱਛਣਾ ਵੀਰ ਨੂੰ ਜਾ ਕੇ। ਠੀਕ। ਗੱਲ ਤੇ ਵੈਸੇ ਮੰਮੀ ਦੀ ਵੀ ਠੀਕ ਆ, ਵੀਰ ਬਹਿਣ ਵਾਲਾ ਤੇ ਹੈ ਨਹੀਂ ਹੁੰਦਾ। ਦੋ ਦਿਨ ਹੋ ਗਏ ਯਾਰ ਬੰਬੀ ਤੇ ਤਾਂ ਹੀ ਨਹੀਂ ਗਿਆ। ਚਲ ਕੋਈ ਨਹੀਂ, ਆਹ ਕੰਮ ਕਰਦਾ ਬਾਅਦ ਚ, ਪਹਿਲਾਂ ਵੀਰ ਵੱਲ ਜਾਂਦਾ।
ਹਾਏ ਹਾਏ, ਇਹ ਤੇ ਗ- ਨਵੀਂ ਗੱਲ ਹੋ ਗਈ ਆ। ਭਾਜੀ ਦੇ ਵਾਕਿਆ ਹੀ ਨਹੀਂ ਉੱਠਣ ਦੇ ਆ। ਮੈਨੂੰ ਵੈਸੇ ਨਾ ਕਿਹਾ ਸੀ ਦੋ ਬੂੰਦਾਂ ਪਾਉਣ ਨੂੰ ਤੇ ਮੈਂ ਚਾਰ ਪਾ ਤੀਆਂ। ਇਹ ਨਾ ਹੋਵੇ ਇਹਨਾਂ ਨੂੰ ਕਿਤੇ ਪਤਾ ਹੀ ਨਾ ਲੱਗ ਜੇ। ਭਾਜੀ ਤੇ ਸੱਚੀ ਨਹੀਂ ਬਿਲਕੁਲ ਵੀ ਉੱਠਣ ਦੇ, ਅਸਰ ਤੇ ਦਵਾਈ ਦਾ ਵਾਹਵਾ ਹੀ ਆ। ਪਰ ਮੈਂ ਸੋਚਿਆ ਸੀ ਚੱਲ ਮੇਰਾ ਕੰਮ ਜਲਦੀ ਹੋ ਜਾਊਗਾ, ਚਾਰ ਬੂੰਦਾਂ ਪਾ ਦਿੰਦੀ ਹਾਂ। ਇਹ ਨਾ ਹੋਏ ਭਾਜੀ ਉੱਠਣ ਨਾ ਤੇ ਡਾਕਟਰ ਕੋਲ ਲੈ ਜਾਣ ਤੇ ਉੱਥੇ ਟੈਸਟ 'ਚ ਪਤਾ ਲੱਗੇ ਕਿ ਇਹਨਾਂ ਨੇ ਕੋਈ ਦਵਾਈ ਇੱਦਾਂ ਦੀ ਕੀ- ਖਾਧੀ ਹੈ। ਨਾ ਮੇਰਾ, ਕਿਉਂਕਿ ਅੱਜ ਕੱਲ੍ਹ ਭਾਜੀ ਨੂੰ ਚਾਹ ਪਾਣੀ ਮੈਂ ਹੀ ਪੁੱਛਣੀ ਆ। ਹਾਏ ਹੁਣ ਮੈਂ ਕੀ ਕਰਾਂ, ਮੈਨੂੰ ਨਾ ਟੈਨਸ਼ਨ ਜਿਹੀ ਪੈ ਗਈ ਆ। ਹੁਣ ਨਾ ਇੱਦਾਂ ਕਰਦੀ, ਭਾਜੀ ਨੂੰ ਹੁਣ ਬੂੰਦਾਂ ਹੀ ਨਹੀਂ ਦੇਣੀਆਂ ਤਿੰਨ ਚਾਰ ਦਿਨ, ਵੇਖਦੀ ਹਾਂ ਭਾਜੀ ਸਹੀ ਹੁੰਦੇ ਆ ਕਿ ਨਹੀਂ। ਮੈਨੂੰ ਕੀ ਪਤਾ ਸੀ ਇਹਨਾਂ ਨੇ ਮੰਜੇ 'ਤੇ ਪੈ ਜਾਣਾ। ਮੈਂ ਸੋਚਿਆ ਸੀ ਇਹਨਾਂ ਨੇ ਵੀ ਮੇਰੇ ਵੱਲ ਹੋ ਜਾਣਾ ਏ, ਚੱਲ ਕੋਈ ਨਹੀਂ ਥੋੜ੍ਹਾ ਹਿਸਾਬ ਦਾ ਇਹ ਸਹੀ ਹੋਣਗੇ, ਪਰ ਇਹ ਤਾਂ ਬਿਲਕੁਲ ਹੀ ਬਦਲ ਗਏ ਆ, ਬਿਲਕੁਲ ਹੀ ਮੰਜੇ 'ਤੇ ਪੈ ਗਏ ਆ। ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਮੇਰੀ ਰੇਲ ਬਣਾ ਦੇਣੀ ਮੰਮੀ ਨੇ ਚੰਗੀ। ਉਹ ਉਹੋ ਜਿਹੀ ਰਮਨ ਦੀ ਵੀ, ਉਹਨੇ ਤਾਂ ਮੈਨੂੰ ਛੱਡਣਾ ਹੀ ਨਹੀਂ ਹੈ। ਲਖਬੀਰ ਨੂੰ ਪਤਾ ਲੱਗਾ ਤੇ ਫੇਰ ਪਤਾ ਨਹੀਂ ਇੱਥੇ ਬਣਨਾ ਕੀ ਹੈ। ਫੇਰ ਤੇ ਨਾ ਪੱਕਾ ਪੇਕੇ ਮੇਰੇ ਆਏ ਸਮਝੋ।
ਮੈਂ ਨਾ ਸੰਦੀਪ ਨੂੰ ਫੋਨ ਕਰਕੇ ਪੁੱਛਦੀ ਹਾਂ ਕਿ ਇਹ ਦਵਾਈ ਦਾ ਅਸਰ ਕਿੰਨਾ ਕੁ ਹੁੰਦਾ ਏ। ਤੂੰ ਤਾਂ ਮੈਨੂੰ ਨਾ ਦੁਵਿਧਾ 'ਚ ਹੀ ਪਾ ਤਾ ਏ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਮੈਂ ਕੀ ਕਰਾਂ। ਹੁਣ ਨਹੀਂ ਮੈਂ ਜਾਣਾ ਭਾਜੀ ਕੋਲ ਕੁਛ ਵੀ ਲੈ ਕੇ। ਕੋਈ ਗੱਲ ਨਹੀਂ, ਹੁਣ ਵੇਖਦੀ ਹਾਂ ਇੱਕ ਵਾਰ ਨਾ ਪੁੱਛਦੀ ਹਾਂ ਭਾਜੀ ਦਾ ਹਾਲ ਦੀਦੀ ਕੋਲੋਂ ਵੀ।
ਦੀਪ, ਇੱਥੇ ਬੈਠੀ ਕਰਨ ਡਈ ਆ?
ਹਾਂਜੀ। ਕੁਛ ਨਹੀਂ, ਉੱਦਾਂ ਹੀ ਬੈਠੀ ਸੀ।
ਅੱਛਾ ਮੇਰੀ ਗੱਲ ਸੁਣ, ਜਿਹੜੇ ਤੇਰੇ ਕੋਲ ਪੈਸੇ ਪਏ ਆ ਮੈਨੂੰ ਥੋੜ੍ਹੇ ਜਿਹੇ ਦੇ।
ਹੂੰ। ਪੈਸੇ ਕੀ ਕਰਨੇ ਆ?
ਮੈਂ ਉਹ ਠੀਕ ਨਹੀਂ ਹੈ ਭਾਜੀ, ਤੇ ਮੈਂ ਜਾ ਕੇ ਚੈੱਕ ਕਰਵਾ ਕੇ ਲਿਆਉਣਾ ਉਹਨਾਂ ਨੂੰ, ਨਾਲ ਤੇ ਟੈਸਟ ਕਰਵਾ ਕੇ ਆਵਾਂ ਉਹਨਾਂ ਦੇ।
ਕੀ ਹੋ ਗਿਆ ਭਾਜੀ ਨੂੰ?
ਪਤਾ ਨਹੀਂ, ਇਹੋ ਤਾਂ ਪਤਾ ਨਹੀਂ ਆ, ਉਹ ਦੋ ਦਿਨ ਹੋ ਗਏ ਉੱਠੇ ਨਹੀਂ ਆ।
ਆਹੋ ਯਾਰ, ਮੈਂ ਵੀ ਦੋ ਦਿਨ ਦਾ ਵੇਖਣ ਦੀ ਆ, ਭਾਜੀ ਠੀਕ ਹੀ ਨਹੀਂ ਹੈਗੇ, ਜ਼ਿਆਦਾ ਹੀ ਨਹੀਂ ਠੀਕ ਹੈਗੇ ਹਨਾ।
ਯਾਰ ਕਣਕਾਂ ਬੀਜਣ ਵਾਲੀਆਂ ਪਈਆਂ ਵਾ, ਕੰਮ ਬੜਾ ਪਿਆ ਕਰਨ ਵਾਲਾ, ਤੇ ਦੋ ਤਿੰਨ ਦਿਨ ਹੋ ਗਏ ਭਾਈ ਬੰਬੀ ਤੇ ਵੀ ਨਹੀਂ ਗਏ।
ਹੱਦ ਹੋ ਗਈ ਇੱਦਾਂ, ਭਾਜੀ ਵੈਸੇ ਨਾ ਕਦੀ ਬਿਮਾਰ ਹੋਏ ਨਹੀਂ ਹੈ।
ਉਹ ਤੇ ਮੈਂ ਕਹਿਣ ਡਿਆ ਵਾਂ ਕਿ ਮੰਮੀ ਆਏ ਸੀ ਮੇਰੇ ਵੱਲ, ਮੈਂ ਤੇ ਥਾਂ ਗੋਡਣ ਡਿਆ ਵੀ ਚੱਲ ਸਬਜ਼ੀ ਲਾਉਂਦੇ ਆ।
ਅੱਛਾ, ਮੰਮੀ ਕੀ ਕਹਿੰਦੇ?
ਮੰਮੀ ਕਹਿੰਦੇ ਵੀ ਉਹ ਕਿਤੇ ਹੋ ਕੇ ਆਏ ਆ ਵੀਰ ਕੋ, ਤੇ ਉਹ ਕਹਿਣ ਡੇ ਵੀ ਉਹਦੇ ਕੋਲ ਤੇ ਉੱਠਿਆ ਨਹੀਂ ਆਉਣ ਡਿਆ।
ਅੱਛਾ। ਦੱਸ ਕਮਾਲ ਹੋ ਗਈ ਹਨਾ, ਇੱਕਦਮ ਹੀ ਭਾਜੀ ਜ਼ਿਆਦਾ ਬਿਮਾਰ ਹੋ ਗਏ। ਭਾਜੀ ਤੇ ਇੱਦਾਂ ਹਨਾ ਕਦੇ ਪੈਂਦੇ ਨਹੀਂ, ਲੰਮੇ ਹੀ ਨਹੀਂ ਪੈਂਦੇ ਇੱਦਾਂ।
ਉਹ ਤੇ ਕਿਤੇ ਬਹਿੰਦੇ ਨਹੀਂ ਆ।
ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੈਸੇ ਦੇ ਦਿੰਦੀ ਹਾਂ, ਤੁਸੀਂ ਦਵਾਈ ਦਵਾ ਲਿਆਇਓ, ਟੈਸਟ ਨਾ ਕਰਾਇਓ। ਟੈਸਟਾਂ 'ਤੇ ਪੈਸੇ ਲੱਗਦੇ ਵੱਧ, ਨਾਲੇ ਨਾ ਡਾਕਟਰ ਨਾ ਵਹਿਮਾਂ 'ਚ ਬੜਾ। ਆਏ ਹਾਏ, ਆਹ ਤਾਂ ਨਵਾਂ ਹੀ ਪੰਗਾ ਪੈ ਗਿਆ। ਹੁਣ ਤਾਂ ਟੈਸਟਾਂ ਦੀ ਗੱਲ ਹੋ ਗਈ ਆ, ਜੇ ਟੈਸਟ ਹੋ ਗਏ ਨਾ ਸਿਆਪਾ ਪੈ ਜਾਣਾ, ਮੇਰਾ ਬਣਿਆ ਬਣਾਇਆ ਪਲਾਨ ਨਾ ਚੌਪਟ ਹੋ ਜਾਣਾ। ਇਹਨਾਂ ਨੂੰ ਤਾਂ ਪਤਾ ਲੱਗ ਜਾਣਾ। ਨਾ ਬਾਬਾ ਨਾ, ਟੈਸਟ ਨਾ ਕਰਾਉਣ, ਟੈਸਟ 'ਚ ਤਾਂ ਸਾਰਾ ਕੁਛ ਹੀ ਕਲੀਅਰ ਆ ਜਾਣਾ। ਮੈਂ ਨਾ ਇਹਨਾਂ ਨੂੰ ਆਪਣੀਆਂ ਗੱਲਾਂ 'ਚ ਪਾ ਕੇ ਨਾ ਟੈਸਟ ਹੁਣ ਤੋਂ ਰੋਕਦੀ ਹਾਂ, ਨਹੀਂ ਤੇ ਨਾ ਬਹੁਤ ਪੰਗਾ ਪੈਣਾ। ਕੋਈ ਗੱਲ ਨਹੀਂ, ਦਵਾਈ ਦ ਦਵਾ ਦਿਓ ਤੁਸੀਂ, ਟੈਸਟ ਬਾਅਦ 'ਚ ਵੀ ਹੋ ਜਾਣਗੇ।
ਮੇਰੀ ਗੱਲ ਸੁਣ, ਦੋ ਦਿਨ ਹੋ ਗਏ ਅੱਗੇ ਉਹਨਾਂ ਦਵਾਈ ਲੈਂਦਿਆਂ, ਫਰਕ ਨਹੀਂ ਗਾ ਪਿਆ ਬਿਲਕੁਲ ਵੀ।
ਹੂੰ। ਅੱਛਾ।
ਹੁਣ ਪਹਿਲਾਂ ਟੈਸਟ ਕਰਵਾਉਣੇ ਆ ਤੇ ਫਿਰ ਹੀ ਦਵਾਈ ਲਿਆਉਣੀ ਆ।
ਠੀਕ ਹੈ, ਚਲੋ ਵੇਖ ਲਓ, ਕੋਈ ਨਹੀਂ, ਪੈਸੇ ਤੁਹਾਨੂੰ ਮੈਂ ਫੜਾ ਦਿੰਦੀ ਹਾਂ, ਜਿੰਨੇ ਹੈਗੇ ਆ ਫਿਰ ਲੈ ਜਾਓ, ਹੋਰ ਕੀ ਕਰਨਾ।
ਆਹੋ।
ਤੇ ਉੱਦਾਂ ਦੀਦੀ ਕੋਲ ਪੁੱਛਣਾ ਸੀ, ਦੀਦੀ ਕੋਲ ਵੀ ਕੋਈ ਪੈਸਾ ਪੂਆ ਹੋਣਾ ਮੰਮੀ ਕੋਲ।
ਨਹੀਂ, ਉਹਨਾਂ ਨਾਲ ਤਾਂ ਮੇਰੀ ਗੱਲ ਹੀ ਨਹੀਂ ਹੋਈ, ਤੇ ਮੰਮੀ ਮੇਰੇ ਵੱਲ ਆਇਆ ਤੇ ਮੈਂ ਫਟਾਫਟ ਆ ਗਿਆ ਤੇਰੇ ਵੱਲ, ਮੈਨੂੰ ਪੈਸੇ ਫੜਾ ਫਟਾਫਟ ਤੇ ਮੈਂ ਜਾਵਾਂ।
ਅੱਛਾ। ਕੋਈ ਨਹੀਂ, ਫੜਾ ਦਿੰਦੀ ਮੈਂ ਪੈਸੇ। ਤੇ ਵੈਸੇ ਨਾ ਚਲੋ ਕੋਈ ਗੱਲ ਨਹੀਂ, ਉੱਦਾਂ ਵੀ ਨਾ ਮੌਸਮ ਵੀ ਚੇਂਜ ਆ, ਵਾਧਾ ਘਾਟਾ ਵੀ ਹੋ ਜਾਂਦਾ ਹੁੰਦਾ।
ਉਹ ਹੋ ਜਾਂਦਾ ਵਾ, ਪਰ ਇੰਨਾ ਨਹੀਂ ਨਾ ਹੁੰਦਾ ਵੀ ਦੋ ਦਿਨ ਉੱਠਿਆ ਨਹੀਂ ਜਾਵੇ ਬੰਦੇ ਕੋਲ। ਹੁਣ ਕੀ ਪਤਾ ਕਿਤੇ ਸੈੱਲ ਨਾ ਘੱਟ ਗਏ ਹੋਣ।
ਹੂੰ, ਇਹ ਵੀ ਹੈ। ਚਲੋ ਕੋਈ ਗੱਲ ਨਹੀਂ, ਤੁਸੀਂ ਚਲੋ, ਮੈਂ ਅੱਜ ਦਿੰਦੀ ਤੁਹਾਨੂੰ ਪੈਸੇ।
ਆਹੋ ਜਾ ਲਿਆ ਪੈਸੇ ਫਿਰ।
ਚਲੋ ਮੈਂ ਅੱਜ ਫੜਾ ਦਿੰਦੀ। ਹਾਏ ਹਾਏ, ਆਹ ਤਾਂ ਨਵਾਂ ਹੀ ਸਿਆਪਾ ਪੈ ਗਿਆ ਏ। ਹੁਣ ਇਹ ਮੇਰੇ ਕੋਲ ਪੈਸੇ ਮੰਗਣ ਦੇ ਆ। ਮੈਂ ਸੋਚਿਆ ਸੀ ਪੈਸੇ ਹੈਗੇ ਤੇ ਹੈ, ਉਹ 'ਚ ਤੇ ਥੋੜ੍ਹੇ ਜਿਹੇ ਮੈਂ ਵਰਤ ਲਏ ਸੀ, ਉਹ ਤੇ ਮੈਂ ਸੰਦੀਪ ਨੂੰ ਦਿੱਤੇ ਸੀ ਦਵਾਈ ਦੇ। ਹੁਣ ਇਹਨਾਂ ਨੂੰ ਮੈਂ ਕੀ ਦੱਸਾਂਗੀ? ਨਾਲੇ ਨਾ ਟੈਸਟ ਕਰਵਾ ਲੈਣਾ, ਜੇ ਰਿਪੋਰਟ 'ਚ ਆ ਗਿਆ ਨਾ ਦਵਾਈ ਦਾ ਕੁਛ, ਦੱਸ ਫੇਰ ਕੀ ਹੋਊਗਾ? ਕੋਈ ਗੱਲ ਨਹੀਂ, ਹੁਣ ਵੇਖਦੀ ਹਾਂ ਕੀ ਬਣਦਾ। ਸੱਚ ਨਾ ਇੱਕ ਨਾ ਇੱਕ ਦਿਨ ਪਤਾ ਲੱਗ ਹੀ ਜਾਂਦਾ। ਕਹਿੰਦੇ ਆ ਨਾ ਕਿ ਝੂਠ ਦੇ ਕੋਈ ਪੈਰ ਨਹੀਂ ਹੁੰਦੇ, ਵਾਕਿਆ ਹੀ ਝੂਠ ਦੇ ਕੋਈ ਪੈਰ ਨਹੀਂ ਹੁੰਦੇ। ਇੱਕ ਝੂਠ ਛੁਪਾਉਣ ਵਾਸਤੇ ਨਾ ਸੌ ਝੂਠ ਬੋਲਣੇ ਪੈਂਦੇ ਆ। ਚੱਲ ਕੋਈ ਨਹੀਂ, ਵੇਖਦੀ ਹਾਂ ਕੀ ਬਣਦਾ।
ਅੱਛਾ, ਕੋਈ ਗੱਲ ਨੀ ਪੁੱਤ, ਆਉਣਾ ਤੇ ਆ ਜਾ, ਸੱਤ ਵਾਰੀ ਆ ਜਾ, ਅਸੀਂ ਤੈਨੂੰ ਕੋਈ ਨਾ ਕੀਤੀ ਆ?
ਹਾਂ, ਰਹਿਣਾ ਵਾ? ਚੱਲ ਰਹਿ ਵੀ ਪਈ, ਫਿਰ ਕੀ ਹੋਇਆ, ਤੇਰਾ ਆਪਣਾ ਹੀ ਘਰ ਆ ਧੀਏ, ਕੋਈ ਗੱਲ ਨੀ। ਆ ਜੀ ਜਦੋਂ ਤੇਰਾ ਜੀਅ ਕਰੂਗਾ, ਹੈਂ, ਦੱਸ ਦੇਈਂ ਜਿੱਦਣ ਆਉਣਾ। ਅੱਛਾ ਚਲੋ ਠੀਕ ਆ, ਚੰਗਾ ਰੱਖਨੀ ਆ ਮੈਂ।
ਮੰਮੀ ਜੀ ਕਿਹਦਾ ਫੋਨ ਸੀ? ਮਾਮੇ ਹੁਣਾਂ ਦਾ ਆਉਣ ਡਿਆ ਸੀ?
ਨਹੀਂ, ਉਹ ਕੁੜੀ ਦਾ ਆਉਣ ਡਿਆ ਜੀਵਨ ਦਾ।
ਕੀ ਕਹਿੰਦੇ ਆ?
ਉਹ ਆਂਦੀ ਮੈਂ ਆਉਣਾ ਵਾ ਤੁਹਾਡੇ ਕੋਲ।
ਅੱਛਾ ਅੱਛਾ।
ਤੇ ਮੈਂ ਆਖਿਆ ਵੀ ਆਉਣਾ ਵਾ ਤੇ ਤੂੰ ਸੱਤ ਵਾਰੀ ਆ, ਤੈਨੂੰ ਕੋਈ ਨਾ ਆਉਣ ਦੀ, ਹੈਂ, ਅੱਗੇ ਵੀ ਤੇ ਆਉਣੀ ਆ ਤੂੰ।
ਆਹੋ।
ਤੇ ਆਂਦੀ ਆ ਵੀ ਮੈਂ ਰਹਿਣਾ ਵਾ ਆਣ ਕੇ ਤੁਹਾਡੇ ਕੋਲ ਚਾਰ ਦਿਨ।
ਚੱਲ ਫਿਰ ਕੀ ਆ, ਰਹਿਣਾ ਵਾ ਤੇ।
ਤੇ ਮੈਂ ਕਿਹਾ ਕੋਈ ਗੱਲ ਨੀ, ਰਹਿ ਲਈ ਤੂੰ ਜਿੰਨੇ ਦਿਨ ਜੀਅ ਕਰੂਗਾ ਰਹਿ ਲਈ, ਕੋਈ ਨੀ, ਤੈਨੂੰ ਕੋਈ ਨਾ ਵਾ। ਤੇ ਆਂਦੀ ਆ ਵੀ ਚੰਗਾ, ਮੈਂ ਜਿੱਦਣ ਆਉਣਾ ਫਿਰ ਮੈਂ ਤੁਹਾਨੂੰ ਦੱਸ ਦਾਂਗੀ। ਮੈਂ ਕਿਹਾ ਚੰਗਾ ਫਿਰ ਦੱਸ ਦੇਈਂ ਜਿੱਦਣ ਆਉਣਾ ਵਾ। ਹੁਣ ਪਤਾ ਨੀ
ਵੇਖੋ ਮੰਮੀ, ਅੱਗੇ ਆ ਜਾਂਦੇ ਸੀ, ਰਹਿ ਜਾਂਦੇ, ਹੁਣ ਬੱਚੇ ਵੀ ਸਿਆਣੇ ਹੋ ਗਏ ਤੇ ਹੁਣ ਆਉਣੋਂ ਹਟ ਗਏ ਆ।
ਏਦਾਂ ਹੀ ਘਰਾਂ ਚੋਂ ਧੀਏ ਕਿੱਥੇ ਨਿਕਲਿਆ ਜਾਂਦਾ ਫਿਰ ਬੱਚਾ।
ਆਹੋ, ਇਹ ਤਾਂ ਗੱਲ ਹੈ ਤੁਹਾਡੀ, ਨਹੀਂ ਨਿਕਲਿਆ ਜਾਂਦਾ।
ਅਜੇ ਨਿੱਕੇ ਨਿੱਕੇ ਬੱਚੇ ਹੋਣ ਤੇ ਆ ਜੀਦਾ ਵਾ, ਜਦੋਂ ਸਿਆਣੇ ਹੋ ਜਾਣ ਫਿਰ ਬੰਨਣ ਪੈ ਜਾਂਦਾ ਵਾ।
ਹਾਂਜੀ, ਸਹੀ ਗੱਲ ਆ ਤੁਹਾਡੀ।
ਆਹੋ ਹਾਂ।
ਚੱਲ ਕੋਈ ਗੱਲ ਨੀ, ਆਉਣਗੇ ਚਾਰ ਦਿਨ, ਰੌਣਕ ਲੱਗੂ ਸਗੋਂ।
ਹੋਰ ਇਹ ਤੇ ਰੌਣਕ ਤੇ ਹੁੰਦੀ ਹੈ ਜਦੋਂ ਕੋਈ ਆਵੇ, ਨਾਲੇ ਉਹਦਾ ਸੁਭਾਅ ਚੰਗਾ ਵਾ, ਰਲੀ ਮਿਲੀ ਰਹਿੰਦੀ ਸਾਰਿਆਂ ਨਾਲ ਹੀ।
ਆਹ ਹਾਂਜੀ, ਬਸ ਬਸ।
ਹਾਂ
ਉਹ ਤੇ ਜਦੋਂ ਮੈਂ ਇਕੱਲੀ ਹਾਂ ਉਦੋਂ ਆਉਣਾ ਤੇ ਰਸੋਈ 'ਚ ਮੈਂ ਕੰਮ ਕਰਦੀ ਹੋਣਾ ਤੇ ਲਾਗੇ ਚੱਲ ਜਾਣਾ, ਲਿਆ ਮੈਂ ਕਰਾਉਣੀ ਆ, ਤੂੰ ਕਰ ਲਾ, ਤੇ ਫਟਾਫਟ ਅਸੀਂ ਕੰਮ ਕਰਕੇ ਤੇ ਵਿਹਲੀਆਂ ਹੋ ਜਾਣਾ।
ਆਹ ਆਹੋ ਏਦਾਂ ਰਲ ਮਿਲ ਕੇ ਬੜਾ ਸੋਹਣਾ ਕੰਮ ਕਰ ਲੈਣਾ, ਕੋਈ ਗੱਲ ਹੀ ਨੀ, ਉਹਦਾ ਸੁਭਾਅ ਏਦਾਂ ਦਾ ਹੀ ਆ।
ਹਾਂ,
ਇਹੋ ਜਿਹੇ ਧੀ ਪੁੱਤ ਦਾ ਕੋਈ ਭਾਵੇਂ ਦਸ ਦਿਨ ਰਹਿ ਜੇ, ਮਹੀਨਾ ਰਹਿ ਜੇ, ਦੁਖਦਾ ਨੀ।
ਸਹੀ ਗੱਲ ਆ।
ਆਹ
ਉਹ ਪ੍ਰਾਹੁਣਾ ਤੇ ਫਿਰ ਲੱਗਦਾ ਹੀ ਨਹੀਂਗਾ, ਟੱਬਰ ਦਾ ਜੀ ਲੱਗਦਾ ਵਾ ਵੀ ਚੱਲ ਕੋਈ ਗੱਲ ਨੀ, ਤੇ ਨਾ ਫਿਕਰ ਹੁੰਦਾ ਵਾ ਵੀ ਚੇਚੀ ਕੋਈ ਚੀਜ਼ ਬਣਾਉਣੀ ਆ, ਚੇਚਾ ਰੋਟੀ ਪਾਣੀ ਪਾ ਕੇ ਫੜਾਉਣਾ ਵਾ, ਉਹਨੇ ਵਿਚਾਰੀ ਨਾ ਆਪ ਵੀ ਪਾ ਕੇ ਖਾ ਲੈਣਾ ਤੇ ਬਾਕੀਆਂ ਨੂੰ ਪਾ ਕੇ ਫੜਾ ਦੇਣਾ ਵੀ ਖਾਓ ਸਾਰੇ ਜਾਣੇ।
ਨਾ। ਬਿਲ ਉਹ ਤੇ ਸਗੋਂ ਆਪ ਹੀ ਸਾਰਾ ਕੰਮ ਕਰ ਲੈਂਦੀ ਹੈ ਨਾਲ ਹੀ, ਕਿ ਪਾ ਕੇ ਵੀ ਫੜਾ ਦੇਣੀਆਂ ਤੇ ਆਪੇ ਹੀ ਪਾ ਲੈਣੀ, ਆਪੇ ਹੀ ਖਾ ਲੈਣੀ, ਕੋਈ ਤੇਰ ਮੇਰ ਹੈ ਹੀ ਨੀ ਉਹਦੇ ਚ ਵੀ ਮੈਂ ਵਾਂਢੇ ਆਈ ਆ।
ਹਾਂ, ਬਸ ਬਸ। ਪਤਾ ਨੀ ਹੁਣ ਕਿਉਂ ਹਟ ਗਏ ਆ, ਨਹੀਂ ਤੇ ਇੰਨਾ ਪ੍ਰੇਮ ਪਿਆਰ ਹੁੰਦਾ ਸੀਗਾ, ਝੱਟ ਹੀ ਆ ਜਾਣਾ, ਝੱਟ ਹੀ ਆ ਜਾਣਾ। ਹੁਣ ਤੇ ਤਾਂ ਅਸੀਂ ਵੀ ਇੰਨੇ ਬਿਮਾਰ ਰਹੇ, ਤੁਹਾਡੇ ਪਤਾ ਲੈਣ ਨੀ ਆਈ, ਪਤਾ ਨੀ ਕੀ ਗੱਲ ਹੋਈ ਕਿ ਜਾਂ ਫੋਨ ਹੀ ਨੀ ਆਇਆ।
ਏਦਾਂ ਹੀ ਧੀਏ ਕਈ ਫੋਨ ਹੀ ਨੀ ਆਇਆ ਤੇ ਓਦਾਂ ਵੀ ਘਰਾਂ ਦੇ ਵੀ ਉਂਤਰੇ ਬੰਨਣ ਨੇ, ਕੀ ਕਰੇ ਬੰਦਾ, ਨਹੀਂ ਕਿਸੇ ਵੇਲੇ ਨਿਕਲਿਆ ਜਾਂਦਾ।
ਆਹੋ, ਇਹ ਤਾਂ ਤੁਹਾਡੀ ਗੱਲ ਠੀਕ ਵਾ, ਨਹੀਂ ਨਿਕਲਿਆ ਜਾਂਦਾ।
ਹਾਂ, ਬੜੀਆਂ ਮਜਬੂਰੀਆਂ ਨੇ ਧੀਏ ਘਰਾਂ ਦੀਆਂ, ਪਤਾ ਹੀ ਆ ਤੁਹਾਨੂੰ।
ਚਲੋ ਕੋਈ ਗੱਲ ਨੀ, ਆਉਣਗੇ, ਤੁਸੀਂ ਵੀ ਗੱਲਾਂ ਬਾਤਾਂ ਕਰੋਗੇ, ਮਨ ਹੋਰ ਦਾ ਹੋਰ ਹੋ ਜਾਂਦਾ ਬੰਦੇ ਦਾ।
ਹਾਂ ਨਹੀਂ ਬੜਾ ਫਰਕ ਪੈਂਦਾ ਵਾ, ਚਲੋ ਕੋਈ ਧੀ ਪੁੱਤ ਆਵੇ ਘਰ ਤੇ ਬੜਾ ਫਰਕ ਪੈਂਦਾ ਧੀਏ। ਇਹ ਤੇ
ਕੋਈ ਗੱਲ ਨੀ, ਤੇ ਸੌਦਾ ਸਾਦਾ ਮੰਗਾਉਣ ਵਾਲਾ ਮੇਰਾ ਤਾਂ ਇਰਾਦਾ ਫਿਰ ਇਹਨਾਂ ਨੂੰ ਕਵਾਂ ਵੀ ਲਿਆ ਹੀ ਦਓ। ਤੇ ਮੰਮੀ ਪਤਾ ਨੀ ਕੀ ਗੱਲ ਵਾ, ਆਖਣ ਡੇ ਮੇਰਾ ਏਦਾਂ ਵਾ ਏਦਾਂ ਬੀਪੀ ਘਟਿਆ ਹੁੰਦਾ ਵਾ, ਉੱਠਣ ਨੀ ਗੇ ਡੇ।
ਹੂੰ
ਕਹਿੰਨੀ ਆ ਇਹਨਾਂ ਨੂੰ ਜਾ ਕੇ ਸੌਦਾ ਤੇ ਲਿਆ ਕੇ ਦਓ, ਜੇ ਹੁਣ ਪ੍ਰਾਹੁਣੀ ਆਈ ਤੇ ਪੁੜੀਆਂ ਵਿੱਚ ਸਮਾਨ ਲਿਆਉਣਾ ਵਾ ਦੁਕਾਨ ਤੋਂ ਜਾ ਕੇ।
ਇਹ ਗੱਲ ਤੇ ਹੈਗੀ ਆ, ਸੌਦਾ ਤੇ ਘਰ ਪੁੱਤ ਲਿਆਉਣਾ ਹੀ ਪੈਣਾ, ਚੰਗੇ ਨੀ ਲੱਗੀਦਾ ਫਿਰ ਮਾਸਾ ਮਾਸਾ ਸੌਦਾ ਮੁਕਾ ਮੁਕਾ ਕੇ ਤੇ ਫਿਰ ਵਰਤਣਾ ਅਗਲੇ ਦੇ ਸਾਹਮਣੇ।
ਆਹੋ ਤੇ ਹੋਰ ਲਿਆਉਣਾ ਤੇ ਹੈ ਹੀ ਆ।
ਉਹ ਤੇ ਮੈਂ ਵੀ ਉਹ ਤੇ ਮੈਂ ਵੀ ਵੇਖਿਆ ਉਹਨੂੰ ਲੰਮਾ ਪਿਆ, ਤੇ ਮੈਂ ਸਗੋਂ ਜਾ ਕੇ ਕਹਿਣ ਡਈ ਹਾਂ ਵੀ ਪੁੱਤ ਤੂੰ ਉੱਠਦਾ ਨੀ ਗਾ, ਉੱਠ ਕੇ ਬਾਹਰ ਦਾ ਕੰਮ ਨੀ ਕੋਈ ਵੇਖਦਾ, ਦੋ ਤਿੰਨ ਦਿਨ ਹੋਏ ਤੈਨੂੰ ਏਦਾਂ ਲੰਮੇ ਪਏ ਨੂੰ, ਕਦੀ ਪੈ ਜਾਣਾ ਕਦੀ ਉੱਠ ਖਲੋਣਾ, ਗੱਲ ਕੀ ਆ? ਤੇ ਆਂਦਾ ਵੀ ਗੱਲ ਵੀ ਕੁਛ ਨੀ, ਮੈਂ ਡਾਕਟਰ ਕੋਲ ਗਿਆ, ਮੇਰਾ ਬੀਪੀ ਵੀ ਠੀਕ ਵਾ, ਸਭ ਕੁਛ ਹੀ ਆ, ਕੋਈ ਗੱਲ ਹੀ ਨੀ, ਘਟਿਆ ਵਧਿਆ ਵੀ ਨੀ ਗਾ।
ਤੇ ਸਿਰ ਹੀ ਨਹੀਂ ਉੱਠਦਾ, ਸਿਰ ਨੂੰ ਹੀ ਕੁਛ ਹੋਈ ਜਾਂਦਾ ਵਾ ਤੇ ਜੀ ਕਰਦਾ ਲੰਮਾ ਹੀ ਪਿਆ ਰਵਾਂ।
ਮੰਮੀ ਅੱਗੇ ਤਾਂ ਇਦਾਂ ਕਦੀ ਹੋਇਆ ਨਹੀਂ ਸੀ, ਪਤਾ ਨਹੀਂ ਜਾਂ ਮੌਸਮ ਚੇਂਜ ਹੋਇਆ ਵਾ ਉਹਦਾ ਕਰਕੇ ਆ ਜਾਂ ਕੀ ਚੱਕਰ ਵਾ।
ਮੌਸਮ ਚੇਂਜ ਹੋਇਆ ਵੀ ਚਲੋ ਹੁੰਦੀ ਤੇ ਸਹੀ ਆ ਗੱਲ ਮਾੜਾ ਮੋਟਾ ਸਰੀਰ ਨੂੰ, ਤੇ ਪਰ ਇੰਨਾ ਤੇ ਨਹੀਂ ਨਾ ਵੀ ਸਿਰ ਹੀ ਭਾਰਾ ਹੋਈ ਜਾਣਾ, ਉੱਠਿਆ ਹੀ ਨਹੀਂ ਜਾਣਾ, ਜੀ ਕਰੇ ਲੰਮਾ ਹੀ ਪਿਆ ਰਵਾਂ।
ਆਹੋ ਕੋਈ ਨੀ, ਮੈਂ ਬਣਾਉਣੀ ਆ ਕੱਪ ਚਾਹ, ਨਾਲੇ ਤੇ ਤੁਹਾਨੂੰ ਲਿਆ ਕੇ ਦਿੰਨੀ ਤੇ ਨਾਲੇ ਇਹਨਾਂ ਨੂੰ ਠਾਲਦੀ ਆ ਵੀ ਚਾਹ ਪੀਓ ਤੇ ਜਾਓ ਅੱਡੇ ਤੇ ਜਾ ਕੇ ਸਮਾਨ ਲਿਆ ਦਿਓ ਮੈਨੂੰ ਥੋੜਾ ਜਿਹਾ।
ਆਹੋ, ਮੈਂ ਤੇ ਫਿਰ ਲਖਬੀਰ ਨੂੰ ਵੀ ਆਖਿਆ, ਮੈਂ ਕਿਹਾ ਭਰਾ ਤੇਰਾ ਏਦਾਂ ਲੰਮਾ ਪਿਆ ਰਹਿੰਦਾ, ਤੈਨੂੰ ਕੋਈ ਪਤਾ ਨਹੀਂ, ਤੂੰ ਉਹਨੂੰ ਡਾਕਟਰ ਕੋਲ ਚੈੱਕ ਕਰਾ ਕੇ ਆ ਚੰਗੇ ਕੋਲ, ਪਤਾ ਲੱਗੇ ਵੀ ਗੱਲ ਕੀ ਆ।
ਹੁਣ ਕੋਈ ਨੀ, ਮੈਂ ਕਹਿੰਨੀ ਇਹਨਾਂ ਨੂੰ ਨਾਲੇ ਚਾਹ ਦਿੰਨੀ ਬਣਾ ਕੇ ਵੀ ਚਾਹ ਪੀਓ ਘੁੱਟ ਕੇ, ਕੀ ਪਤਾ ਸਰੀਰ ਠੀਕ ਹੋਈ ਜਾਵੇ।
ਹਾਂ ਆਹੋ ਚਲੋ ਦੇ ਬਣਾ ਕੇ ਚਾਹ ਚੂਹ, ਸ਼ਾਇਦ ਕਈ ਵਾਰੀ ਹੋ ਜਾਂਦਾ ਵਾ ਸਰੀਰ ਦੇ ਵਿੱਚ ਕਈ ਘਾਟਾਂ ਹੋ ਜਾਂਦੀਆਂ ਨੇ, ਨਹੀਂ ਪਤਾ ਲੱਗਦਾ ਡਾਕਟਰਾਂ ਨੂੰ ਵੀ। ਚਲੋ ਕੋਈ ਨੀ, ਚਾਹ ਪਾਣੀ ਪੀ ਕੇ ਕਾਇਮ ਹੋ ਜੇ ਹੋ ਜਾਣ, ਹੋਰ ਕੀ ਚਾਹੀਦਾ ਵਾ। ਫਿਕਰ ਹੀ ਪਿਆ ਮੈਨੂੰ ਤੇ ਕਿਉਂ ਨਹੀਂ ਉੱਠਦਾ, ਕੀ ਕਰਾਂ। ਚਲੋ ਅੱਛਾ, ਮਹਾਰਾਜ ਤੰਦਰੁਸਤੀ ਬਖਸ਼ੇ।
ਆ ਗਏ ਹੋ?
ਹਾਂ ਆ ਗਿਆ।
ਨਿਬੜ ਗਿਆ ਕੰਮ?
ਕੰਮ ਤੇ ਨਿਬੜ ਗਿਆ ਵਾ।
ਤੇ ਹੁਣ ਕਿੰਨਾ ਕੁ ਰਹਿ ਗਿਆ, ਕੀ ਰਹਿ ਗਿਆ?
ਨਹੀਂ ਹੁਣ ਤੇ ਕੁਛ ਨਹੀਂ ਆ।
ਅੱਛਾ ਮੇਰੀ ਸੁਣੋ ਗੱਲ, ਸਾਰੀ ਦਿਹਾੜੀ ਤੁਸੀਂ ਕੰਮ ਲੱਗੇ ਰਹਿੰਦੇ ਹੋ, ਭਾਜੀ ਤੇ ਬੈੱਡ ਤੋਂ ਨਹੀਂ ਉੱਠਦੇ।
ਹੂੰ। ਤੇ ਜੇ ਉਹ ਨਹੀਂ ਠੀਕ ਤੇ ਯਾਰ ਕੀ ਕਰਨਾ ਫਿਰ ਦੱਸ?
ਐਡੀ ਕਿਹੜੀ ਗੋਲੀ ਵੱਜੀ ਉਹਨਾਂ ਨੂੰ, ਦਵਾਈ ਖਾਣ ਤੇ ਮਾੜਾ ਮੋਟਾ ਉੱਠਣ। ਇਹ ਥੋੜ੍ਹਾ ਹੈ ਕਿ ਜੇ ਹੁਣ ਅਸੀਂ ਚੰਗੇ ਬਣ ਗਏ ਤੇ ਸਾਰਾ ਕੰਮ ਦਾ ਠੇਕਾ ਤੁਸੀਂ ਲੈਣਾ ਹੈ।
ਓ ਯਾਰ ਮੇਰੀ ਗੱਲ ਸੁਣਾ, ਬਿਮਾਰ ਕੋਈ ਵੀ ਪੈ ਸਕਦਾ ਵਾ, ਫਿਰ ਕਿਹੜੀ ਗੱਲ ਵਾ?
ਇਹ ਗੱਲ ਨਹੀਂ ਹੈਗੀ ਲਵੀਰ, ਗੱਲ ਇਹ ਹੈ ਕਿ ਜੇ ਭਾਜੀ ਜ਼ਿਆਦਾ ਨਹੀਂ ਠੀਕ, ਬੰਦਾ ਦਵਾਈ ਲਵੇ, ਜੇ ਕੋਈ ਉੱਦਾਂ ਦੀ ਪ੍ਰੋਬਲਮ ਹੈ ਜਾ ਕੇ ਡਾਕਟਰ ਨੂੰ ਚੈੱਕ ਕਰਾਉਣ, ਗਲੂਕੋਜ਼ ਵਗੈਰਾ ਲਗਵਾ ਲੈਣ ਤੇ ਠੀਕ ਹੋ ਜਾਣਾ।
ਮੇਰੀ ਗੱਲ ਸੁਣ, ਭਾਈ ਦਾ ਸੁਭਾਅ ਏਦਾਂ ਦਾ ਨਹੀਂ ਹੈਗਾ। ਮੈਂ ਨਿੱਕਾ ਜਿਹਾ ਹੁੰਦਾ ਹਾਂ ਤੇ ਸਾਰਾ ਕੰਮ ਉਹੀ ਕਰਦੇ ਹੁੰਦੇ ਸੀ ਖੇਤਾਂ ਦਾ, ਸਾਰਾ ਸਾਰਾ ਦਿਨ ਲੱਗੇ ਰਹਿੰਦੇ ਹੁੰਦੇ ਸੀ। ਜੇ ਕੰਮ ਤੋਂ ਭੱਜਣਾ ਹੁੰਦਾ ਤੇ ਇਹਨਾਂ ਨੇ ਏਦਾਂ ਨਹੀਂ ਕਰਨਾ। ਤੂੰ ਹੁਣ ਮੈਨੂੰ ਸਲਾਹਾਂ ਦੇਣ ਆ ਗਈ ਆ ਵੀ ਏਦਾਂ ਕਰਨ ਡੇ ਤੇ ਏਦਾਂ ਕਰਨ ਡੇ। ਮੈਨੂੰ ਨਹੀਂ ਪਤਾ ਵੀ ਹੈਗਾ ਕਿ ਕਿੱਦਾਂ ਦਾ ਸੁਭਾਅ ਉਹਨਾਂ ਦਾ।
ਤੁਹਾਡੀ ਗੱਲ ਮੰਨਦੀ ਆ ਕਿ ਭਾਜੀ ਸਾਰਾ ਕੰਮ ਕਰਦੇ ਰਹੇ ਆ, ਹੁਣ ਭਾਜੀ ਨੂੰ ਚਾਹੀਦਾ ਜੇ ਨਹੀਂ ਠੀਕ ਚੱਲ ਬੰਦਾ ਮਾੜਾ ਮੋਟਾ ਬਾਹਰ ਤੁਰੇ ਫਿਰੇ ਜਾਂ ਕਿੱਦਾਂ। ਭਾਜੀ ਤੇ ਬੈੱਡ ਤੋਂ ਹੀ ਨਹੀਂ ਉੱਠਦੇ ਹੈਗੇ, ਉਹ ਤੇ ਏਦਾਂ ਜਿੱਦਾਂ ਪਤਾ ਨਹੀਂ ਕਿੰਨੇ ਕੁ ਸੀਰੀਅਸ ਹੁੰਦੇ। ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਭਾਜੀ ਉੱਠਣ, ਬਾਹਰ ਅੰਦਰ ਗ- ਫੇਰਾ ਮਾਰਨ, ਚੱਲ ਜੇ ਨਹੀਂ ਕੰਮ ਹੁੰਦਾ ਬਾਹਰ ਦਾ ਤੁਹਾਡੇ ਨਾਲ ਜਾ ਕੇ ਉੱਥੇ ਬੈਠ ਹੀ ਜਾਣ। ਇੰਨਾ ਤੇ ਬੰਦਾ ਕਰ ਹੀ ਸਕਦਾ, ਇਹ ਥੋੜ੍ਹਾ ਨਾ ਕਿ ਬਸ ਬੈੱਡ ਤੇ ਲੰਮੇ ਪਏ ਰਹਿਣਾ।
ਤੂੰ ਤੇ ਇਹ ਗੱਲ ਕਹਿਤੀ ਆ, ਪਰ ਜਿੱਦਾਂ ਉਹਨਾਂ ਨੂੰ ਚੱਕਰ ਆਉਣ ਡੇ ਆ, ਜੇ ਮੰਨ ਲਾ ਡਿੱਗ ਪਏ ਫਿਰ ਕੀ ਕਰਨਾ ਈ? ਤੇ ਸੱਟ ਫੇਟ ਲੱਗ ਗਈ ਤੇ?
ਉਹ ਉਹ ਤੁਹਾਡੀ ਗੱਲ ਸਹੀ ਆ, ਪਰ ਦਵਾਈ ਖਾ ਕੇ ਬੰਦਾ ਤੁਰੇ ਫਿਰੇ ਤੇ ਸਹੀ ਥੋੜਾ।
ਉਹ ਜੇ ਤੁਰਿਆ ਫਿਰਿਆ ਜਾਵੇ ਤੇ ਤੁਰਨ ਨਾ।
ਤੇ ਫਿਰ ਏਦਾਂ ਕਿੰਨਾ ਕੁ ਟਾਈਮ ਚੱਲੇਗਾ? ਫਿਰ ਤੁਸੀਂ ਸਾਰਾ ਸਾਰਾ ਦਿਨ ਉੱਥੇ ਕੰਮ ਕਰਨਾ ਏ।
ਉਹ ਯਾਰ ਸਾਰਾ ਦਿਨ ਕਿਹਨੇ ਕੰਮ ਕਰਨਾ ਵਾ? ਇੱਕ ਦੋ ਦਿਨ ਦਾ ਕੰਮ ਰਹਿ ਗਿਆ ਸਾਰਾ ਹੁਣ।
ਠੀਕ ਆ ਬਾਬਾ, ਤੁਹਾਡੇ ਨਾਲ ਨੀ ਮੈਂ ਮੱਥਾ ਮਾਰ ਸਕਦੀ, ਤੁਸੀਂ ਆ ਜਾ ਕੇ ਨਾ ਸੁਣਨੀ ਨੀ ਹੈਗੀ ਮੇਰੀ।
ਯਾਰ ਮੱਥਾ ਕਿ ਨਹੀਂ ਮਾਰਨਾ, ਤੂੰ ਇਹ ਗੱਲਾਂ ਕਰਨ ਦੀ ਤੂੰ ਇਹ ਗੱਲਾਂ ਕਰਨ ਦੀ ਹੈ, ਜੇ ਕੱਲ ਨੂੰ ਮੇਰੀ ਗੱਲ ਹੋਈ ਕੋਈ ਇਦਾਂ ਦੀ ਜੇ ਮੈਂ ਨਾ ਠੀਕ ਹੋਵਾਂ ਤੇ ਫਿਰ
ਔਰ ਆਪਣੀ ਨਾ ਜ਼ੁਬਾਨ ਤੋਂ ਨਾ ਏਦਾਂ ਦੀ ਗੱਲ ਨਾ ਕੱਢਿਆ ਕਰੋ, ਕੋਈ ਸੋਚ ਸਮਝ ਕੇ ਗੱਲ ਕਰਿਆ ਕਰੋ ਤੁਸੀਂ ਵੀ।
ਹੱਦ ਹੀ ਹੋ ਗਈ ਤੇਰੇ ਵਾਲੀ, ਦੱਸ।
ਕਾਹਦੀ ਹੱਦ ਹੋ ਗਈ? ਮੈਂ ਹੀ ਕਹਿੰਦੀ ਕਿ ਉੱਠ ਜਾਣ ਤੇ ਕੰਮ ਤੇ ਥੋੜਾ ਬਹੁਤਾ ਤੁਹਾਡੇ ਨਾਲ ਸਾਥ ਦੇ ਦੇਣ।
ਉਹ ਯਾਰ ਜੇ ਉਹ ਨਹੀਂ ਠੀਕ ਤੇ ਨਹੀਂ ਠੀਕ।
ਆ ਠੀਕ ਆ ਬਾਬਾ, ਜਾਓ ਜਾ ਕੇ ਚਾਹ ਪਾਣੀ ਪੀਓ ਜਾ ਕੇ, ਚਲੋ ਅੰਦਰ।
ਆਹ ਕੀ ਉਹ ਜਾ ਕੇ ਚਾਹ ਪਾਣੀ,
ਤੁਸੀਂ ਮੱਥਾ ਮਾਰੀ ਜਾਣਾ ਅੱਧੇ ਬਿਨਾਂ ਮਤਲਬ ਤੋਂ ਗੱਲਾਂ ਦਾ।
ਹੱਦ ਹੀ ਹੋ ਗਈ ਤੇਰੇ ਵਾਲੀ ਵੀ।
ਠੀਕ ਆ, ਹੋ ਗਈ ਤੇ ਹੋ ਗਈ ਸੀ। ਇਹ ਬੰਦਾ ਨਾ ਸੁਧਰ ਨਹੀਂ ਸਕਦਾ, ਕਿੰਨੀ ਵਾਰ ਕਿਹਾ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਕਿ ਭਾਜੀ ਉੱਠਣ ਤੇ ਕੰਮ ਕਰਨ, ਪਰ ਨਾ ਇਹਨੇ ਨਹੀਂ ਮੇਰੀ ਸੁਣਨੀ ਹੈਗੀ। ਉਹਨਾਂ ਇਹਨਾਂ ਨੂੰ ਮੈਂ ਕੀ ਕਵਾਂ? ਮੈਂ ਤਾਂ ਇਹੀ ਚਾਹੁੰਦੀ ਆ ਕਿ ਤੁਸੀਂ ਕੰਮ ਕਾਰ ਸਾਰਾ ਦਿਨ ਕਰਦੇ ਰਹਿੰਦੇ, ਪਰ ਨਾ ਇੱਕ ਗੱਲ ਹੈਗੀ ਆ, ਦਵਾਈ ਦਾ ਅਸਰ ਬਹੁਤਾ ਹੀ ਹੋ ਗਿਆ। ਮੈਂ ਸੋਚਿਆ ਸੀ ਦੋ ਬੂੰਦਾਂ ਪਾਵਾਂਗੀ, ਚੱਲ ਮੇਰੇ ਵੱਸ 'ਚ ਹੋਣਗੇ, ਪਰ ਮੈਨੂੰ ਇਹ ਥੋੜ੍ਹਾ ਪਤਾ ਸੀ ਕਿ ਇਹਨਾਂ ਨੇ ਮੰਜੇ ਤੇ ਪੈ ਜਾਣਾ। ਮੈਂ ਨਾ ਗਲਤੀ ਜੀ ਕਰ ਲਈ ਹੈ ਜ਼ਿਆਦਾ ਦਵਾਈ ਦੇ ਕੇ। ਮੈਂ ਨਾ ਲਾਲਚ ਨੂੰ ਪੈ ਗਈ ਕਿ ਜਿੰਨੀ ਜ਼ਿਆਦਾ ਦੇਵਾਂਗੀ ਉਨੇ ਜ਼ਿਆਦਾ ਜਲਦੀ ਅਸਰ ਹੋਣਾ, ਪਰ ਇਹ ਤੇ ਨਾ ਮੇਰੇ ਭਾਅ ਦਾ ਸਿਆਪਾ ਪੈ ਗਿਆ, ਇਹ ਤੇ ਮੰਜੇ ਤੇ ਪੈ ਗਏ ਆ ਹੁਣ ਭਾਜੀ। ਹੁਣ ਆ ਜਾ ਕੇ ਨਾ ਸਾਰੇ ਕੰਮ ਇਹਨਾਂ ਨੂੰ ਕਰਨੇ ਪੈਂਦੇ, ਤੇ ਉਹੀ ਗੱਲ ਨਾ, ਪਹਿਲੇ ਸਾਡੇ 'ਚ ਲੜਾਈ ਨਹੀਂ ਹੁੰਦੀ, ਹੁਣ ਫੇਰ ਕੰਮਾਂ ਨੂੰ ਲੈ ਕੇ ਲੜਾਈ ਹੋ ਜਾਣੀ। ਮੈਂ ਨਾ ਸੰਦੀਪ ਨੂੰ ਫੋਨ ਲਾ ਕੇ ਪੁੱਛਦੀ ਹਾਂ ਕਿ ਇਹ ਕੀ ਕਰਨ ਦੀ ਤੂੰ, ਜੇ ਭਾਜੀ ਤੇ ਇੰਨਾ ਅਸਰ ਹੋਇਆ, ਹਜੇ ਤੇ ਮੈਂ ਹੋਰ ਜੀ ਨੂੰ ਕਿਸੇ ਨੂੰ ਨਹੀਂ ਦਿੱਤੀ, ਤੇ ਜੇ ਮੈਂ ਸਾਰਿਆਂ ਨੂੰ ਦੇ ਦਿੰਦੀ ਆ ਸਾਰੇ ਮੰਜੇ ਤੇ ਪੈ ਜਾਣੇ ਸੀ, ਤੇ ਮੇਰੇ ਭਾਅ ਦਾ ਸਿਆਪਾ ਪੈ ਜਾਣਾ ਸੀ ਕਿ ਲੈ ਤੂੰ ਹੁਣ ਰੋਟੀ ਲਾ, ਤੂੰ ਹੁਣ ਸਾਰਾ ਕੁਛ ਕਰ। ਕੋਈ ਨਹੀਂ, ਮੈਂ ਫੋਨ ਕਰਕੇ ਇਹਨਾਂ ਨੂੰ ਪੁੱਛਦੀ ਹਾਂ ਕਿ ਆਹ ਕੀ ਦੇ ਤਾ ਤੂੰ ਮੈਨੂੰ।
ਇਦਾਂ ਕਰਦਾ ਵਾਂ, ਸਾਇਰਸ ਨੂੰ ਆਵਾਜ਼ ਮਾਰਦਾ, ਉਹਨੂੰ ਪੁੱਛਦਾ ਕੋਈ ਡਾਕਟਰ ਹੈਗਾ ਇਹਦੇ ਕੋਲ, ਦਵਾਈ ਤੇ ਲੈਣ ਜਾਣੇ ਪੈਣਾ, ਟੈਸਟ ਵੀ ਕਰਾਉਣੇ ਨਾਲੇ। ਸਾਇਰਸ, ਸਾਇਰਸ।
ਹਾਂਜੀ ਭਾਜੀ।
ਬਾਊ ਗੱਲ ਸੁਣ ਮੇਰੀ ਇੱਕ ਮਿੰਟ ਆਈ।
ਆ ਗਿਆ ਆ ਗਿਆ, ਇੱਕ ਮਿੰਟ ਆ ਗਿਆ। ਹੋਰ ਕੀ ਹਾਲ ਜੀ?
ਹੋਰ ਕੀ ਹਾਲ ਚਾਲ?
ਠੀਕ ਠਾਕ ਜੀ ਭਾਜੀ?
ਵਧੀਆ ਵਧੀਆ, ਠੀਕ ਠਾਕ ਆ। ਅੱਛਾ ਯਾਰ, ਮੈਂ ਗੱਲ ਕਰਨੀ ਤੇਰੇ ਨਾਲ।
ਹਾਂਜੀ ਦੱਸੋ।
ਉਹ ਵੱਡਾ ਵੀਰ ਨੀ ਗਾ ਠੀਕ।
ਕੀ ਗੱਲ ਹੋ ਗਈ ਆ?
ਉਹ ਯਾਰ ਪਤਾ ਨੀ ਕੀ ਗੱਲ ਆ, ਦੋ ਤਿੰਨ ਦਿਨ ਹੋ ਗਏ ਆ ਮੰਜੇ ਤੋਂ ਨਹੀਂ ਉੱਠਣ ਡਿਆ।
ਹੂੰ ਹੈਂ, ਤੂੰ ਖਾਣ ਪੀਣ ਨੀ ਡਿਆ ਪਿਆ?
ਉਹ ਨਹੀਂ ਨਹੀਂ, ਖਾਣ ਪੀਣਾ ਖਾਣਾ ਪੀਣਾ ਕੀ ਆ ਯਾਰ, ਦੋ ਤਿੰਨ ਦਿਨ ਹੋ ਗਏ ਕਹਿੰਦਾ ਚੱਕਰ ਹੀ ਆਈ ਜਾਣ ਡੇ ਆ।
ਹਾਂ। ਹੈਂ, ਵਿਖਾਇਆ ਨੀ ਡਾਕਟਰ ਕਿਸੇ ਨੂੰ?
ਵਿਖਾਇਆ ਨੀ ਮੈਂ, ਤਾਂ ਹੀ ਤੈਨੂੰ ਆਵਾਜ਼ ਮਾਰੀ ਆ ਵੀ ਤੂੰ ਡਾਕਟਰ ਹੈਗਾ ਚੰਗਾ ਜਿਹਾ ਦੱਸ ਮੈਨੂੰ।
ਯਾਰ ਗੁਰਦਾਸਪੁਰ ਬੜੇ ਬੜੇ ਵਧੀਆ ਡਾਕਟਰ ਵਾ, ਜਿੱਥੇ ਮਰਜ਼ੀ ਲੈ ਕੇ ਟੈਸਟ ਟੁਸਟ ਕਰਾ ਲਓ ਜਾ ਕੇ।
ਕੋਈ ਹੈਗਾ ਜਾਣ ਪਛਾਣ ਵਾਲਾ?
ਓਏ ਆਹੋ ਆ ਬਰੋਲ ਹੋਣੀ ਆ, ਦੂ- ਦੂਜੇ ਦਿਓਲ ਹਸਪੀਟਲ ਆ, ਬੜੇ ਵਧੀਆ ਡਾਕਟਰ ਵਾ ਸਾਰੇ, ਜਿੱਥੇ ਮਰਜ਼ੀ ਚੱਲ ਜਾਓ।
ਯਾਰ ਹੈਗੇ ਤਾਂ ਸਹੀ ਆ, ਪਰ ਇਹ ਕੰਮ 'ਚ ਨਾ ਰਿਸਕ ਵੀ ਬੜਾ ਵਾ, ਲੁੱਟ ਵੀ ਬੜੀ ਹੈਗੀ ਡਾਕਟਰਾਂ ਦੀ ਅੱਜ ਕੱਲ੍ਹ। ਹੁੰਦਾ ਕੁਛ ਨਹੀਂ ਆ, ਕੱਢ ਬੜਾ ਕੁਛ ਦਿੰਦੇ ਆ।
ਓਏ ਆਹੋ ਇਹ ਵੀ ਗੱਲ ਹੈਗੀ ਆ।
ਮੈਂ ਤਾਂ ਹੀ ਕਹਿਣਾ ਕੋਈ ਜਾਣਕਾਰ ਵਾਲਾ ਕੋਈ ਹੈਗਾ ਡਾਕਟਰ ਤੇ ਮੈਨੂੰ ਉਹ ਦੱਸ ਦੇ ਤੇ ਮੈਂ ਵਿਖਾ ਲਿਆਵਾਂ।
ਕੂਕਾ ਹੀ ਨਹੀਂ ਉੱਠਦਾ।
ਉੱਕਾ ਹੀ ਨਹੀਂ ਉੱਠਿਆ ਜਾਣ ਡਿਆ ਕਿ ਆ ਦੋ ਤਿੰਨ ਦਿਨ ਹੋ ਗਏ ਆ, ਤਾਂ ਹੀ ਮੰਮੀ ਤੇ ਮੈਂ ਜਾਣ ਡਿਆ ਵਾਂ।
ਉਹ ਕੰਮਾਂ ਦੇਣਾ ਹੈਗੀ ਉਹ ਤੇ ਕੀ ਉਹਦਾ ਪਖੰਡ ਨਹੀਂ ਕਰਨ ਡਿਆ ਮੰਜੇ ਤੇ ਪਿਆ।
ਉਹ ਨਹੀਂ ਯਾਰ, ਏਦਾਂ ਦੀ ਗੱਲ ਨਹੀਂ ਆ।
ਹਾਂ।
ਇਹਨਾਂ ਦਿਨਾਂ 'ਚ ਹੀ ਆ ਕੇ ਉਹਨਾਂ ਨੇ ਪਖੰਡ ਕਰਨੇ ਸੀ ਦੱਸ।
ਉਹ ਇਹੋ ਦਿਨਾਂ 'ਚ ਪਖੰਡ ਹੁੰਦੇ ਆ ਵੀ ਕੰਮ ਨਾ ਕਰਨਾ ਪਏ ਮੈਨੂੰ।
ਤੇ ਯਾਰ ਅੱਗੇ ਸਾਰੀ ਉਮਰ ਨਿਕਲ ਗਈ ਉਹਨਾਂ ਦੀ ਕੰਮ ਕਰਦਿਆਂ ਦੀ।
ਜੇ ਕੋਈ ਇਦਾਂ ਦੀ ਗੱਲਬਾਤ ਹੁੰਦੀ ਤੇ ਮੈਨੂੰ ਵੀ ਇਹਨਾਂ ਨੇ ਦੱਸ ਹੀ ਦੇਣਾ ਸੀ।
ਓਏ ਆਹੋ, ਇਹ ਵੀ ਗੱਲ ਹੈਗੀ ਆ।
ਹਾਂ।
ਉਦਾਂ ਮੈਂ ਕਿਤੇ ਕੰਮ ਕਰਕੇ ਨਾ ਕਿਤੇ ਸਿਰ ਉੱਠਦਾ ਹੋਵੇ।
ਨਹੀਂ ਨਹੀਂ ਯਾਰ, ਕੰਮ ਵਾਲੀ ਤੇ ਕੋਈ ਗੱਲ ਨਹੀਂ ਆ, ਸਾਰਾ ਸਾਰਾ ਦਿਨ ਤੇ ਲੱਗੇ ਰਹਿੰਦੇ ਆ।
ਅੱਛਾ।
ਕੰਮ ਵਾਲੇ ਬੰਦੇ ਨੂੰ ਤਾਂ ਹੁੰਦਾ ਨਹੀਂ ਇਹੋ ਜਿਹੀ ਗੱਲ ਦਾ।
ਓਏ ਆਹੋ, ਉਹ ਤੇ ਗੱਲ ਹੈਗੀ ਆ।
ਨਾਲੇ ਮਾੜੀ ਮੋਟੀ ਚੀਜ਼ ਨੂੰ ਤਾਂ ਵੈਸੇ ਨਹੀਂ ਗੋਲਦੇ ਉਹ, ਤੈਨੂੰ ਪਤਾ ਹੀ ਆ।
ਹੂੰ। ਉਹ ਚੱਲ ਕੋਈ ਨੀ, ਮੇਰਾ ਯਾਰ ਦੋਸਤ ਹੈਗਾ ਮੁੰਡਾ ਹਸਪੀਟਲ ਲੱਗਾ, ਉਹਨੂੰ ਪੁੱਛ ਲੈਨੇ ਆ।
ਅੱਛਾ। ਚੱਲ ਦੱਸਦੀ ਹਾਂ, ਮੈਂ ਜਾਣਾ ਯਾਰ ਚੈੱਕ ਕਰਵਾਉਣ ਤੇ ਮੈਂ ਨਾਲੇ ਟੈਸਟ ਕਰਾਉਣੇ ਆ।
ਕੋਈ ਗੱਲ ਨੀ, ਮੈਂ ਤੁਹਾਨੂੰ ਕਰਦਾ ਫੋਨ ਥੋੜੇ ਚਿਰ ਤੱਕ ਕਰਕੇ ਨਾ ਪਤਾ, ਫਿਰ ਤੁਹਾਨੂੰ ਮੈਂ ਦੱਸਦਾ ਵਾਂ।
ਚੱਲ ਠੀਕ ਆ। ਚੱਲ ਸਹੀ ਆ, ਤੂੰ ਮੈਨੂੰ ਗੱਲ ਕਰਕੇ ਉਹਨਾਂ ਨਾਲ ਦੱਸ ਦੇ।
ਆਹ ਠੀਕ ਜੀ ਭਾਜੀ ਫਿਰ।
ਚੱਲ ਚੱਲ ਠੀਕ ਆ, ਠੀਕ ਆ।
ਓਕੇ।
ਇਹ ਤਾਂ ਨਸ਼ੇ ਵੱਲੋਂ ਕਹਿਣ ਡਿਆ ਪਿਆ ਵੀ ਕਿਤੇ ਨਸ਼ਾ ਤਾਂ ਨਹੀਂ ਕਰਨ ਲੱਗ ਪਿਆ। ਗੱਲ ਤਾਂ ਇੱਦਾਂ ਦੀ ਕੋਈ ਲੱਗੀ ਨਹੀਂ ਹੈ, ਅਜੇ ਤੱਕ ਤਾਂ ਕਦੀ ਨਸ਼ਾ ਨਹੀਂ ਕੀਤਾ ਭਾ ਨੇ। ਫਿਰ ਪਤਾ ਨਹੀਂ ਹੈ, ਗਾੜੀ ਟੈਸਟ ਕਰਾਵਾਂਗੇ ਵਿੱਚ ਕੀ ਨਿਕਲਦਾ। ਚਲੋ ਕੋਈ ਨਹੀਂ, ਦੱਸਦਾ ਫਿਰ ਵੇਖਦੇ ਆ।
ਤਾਂ ਉੱਠੋ, ਏਦਾਂ ਲੰਮੇ ਪਿਆ ਤੇ ਗੱਲ ਨੀ ਗੀ ਬਾਨੀ। ਜੇ ਨਹੀਂ ਫਰਕ ਹੈਗਾ ਤੇ ਚਲੋ ਸ਼ਹਿਰੋਂ ਦਵਾਈ ਲੈ ਆਉਂਦੇ ਆ, ਕਿੰਨਾ ਕੁ ਚਿਰ ਲੰਮੇ ਪੈ ਕੇ ਗੁਜ਼ਾਰਾ ਕਰੋਗੇ?
ਰਮਨ, ਮੇਰੇ ਵੱਸ ਦੀ ਗੱਲ ਵਾ ਯਾਰ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ ਤੂੰ?
ਦੱਸੋ ਤਾਂ ਸਹੀ ਵੀ ਹੁੰਦਾ ਕੀ ਆ।
ਮੇਰਾ ਸਿਰ ਹੀ ਨਹੀਂ ਉੱਠਦਾ, ਮੈਂ ਦੱਸ ਕੀ ਕਰਾਂ, ਕੀ ਦੱਸਾਂ ਤੈਨੂੰ?
ਦੱਸੋਗੇ ਤੇ ਫੇਰ ਹੀ ਹੱਲ ਨਿਕਲੂਗਾ। ਚੱਲ ਨਹੀਂ ਸਿਰ ਉੱਠਦਾ, ਪਿੰਡੋਂ ਤੇ ਬਥੇਰੀ ਦਵਾਈ ਖਾ ਲਈ ਤੁਸੀਂ, ਬੀਪੀ ਘਟਿਆ ਵੀ ਨੀਗਾ, ਵਧਿਆ ਵੀ ਨੀਗਾ, ਕੀ ਗੱਲ ਵਾ? ਮੇਰਾ ਇਰਾਦਾ ਵਾ ਵੀ ਹੁਣ ਕੰਮਾਂ ਦੇ ਦਿਨ ਵਾ, ਸੌ ਕੰਮ ਕਰਨ ਵਾਲਾ ਵਾ, ਲੋਕੀ ਤਾਂ ਬਾਹਰ ਵੇਖੋ ਬਹਿਣ ਨੀ ਗੇ ਡਏ। ਏਦਾਂ ਕਰਦੀ ਆ, ਲਖਬੀਰ ਨੂੰ ਕਹਿੰਨੀ ਆ ਤੇ ਉਹਨੂੰ ਨਾਲ ਲੈ ਕੇ ਸ਼ਹਿਰ ਜਾਓ, ਉਥੋਂ ਟੈਸਟ ਕਰਵਾ ਕੇ ਤੇ ਦਵਾਈ ਲੈ ਕੇ ਆਓ।
ਓਏ ਉਹ ਤੇ ਤੇਰੀ ਗੱਲ ਠੀਕ ਆ, ਉਹ ਡਿਆ ਕਣਕ ਕੁਣਕ ਬੀਜਣ, ਉਹਨੂੰ ਰਹਿਣ ਦੇ, ਐਵੇਂ ਕੰਮ ਹਟਾਵੇਂਗੀ ਲੱਗੇ ਨੂੰ।
ਕੰਮ ਹਟਾਉਣ ਵਾਲੀ ਕਿਹੜੀ ਗੱਲ ਵਾ? ਮੇਰੀ ਗੱਲ ਸੁਣੋ, ਇਕੱਲੇ ਕਿੱਦਾਂ ਜਾਓਗੇ? ਰਾਹ 'ਚ ਚੱਕਰ ਚੁੱਕਰ ਆਊਗਾ, ਕਹਿਣ ਡੇ ਜੇ ਸਿਰ ਨਹੀਂ ਉੱਠਣ ਡਿਆ, ਹੁਣ ਉਹ ਨਾਲ ਹੋਊਗਾ ਤੁਹਾਨੂੰ ਬਾਲ ਕੇ ਲੈ ਜਾਊ ਗੱਡੀ ਵਿੱਚ।
ਉਹ ਰਮਨ, ਕੋਈ ਗੱਲ ਨਹੀਂ, ਮੈਂ ਹੋ ਜਾਣਾ ਵਾ ਠੀਕ, ਕਿਤੇ ਬੰਦਾ ਬਿਮਾਰ ਹੋ ਹੀ ਜਾਂਦਾ ਵਾ, ਏਡੀ ਕਿਹੜੀ ਗੱਲ ਹੋ ਗਈ ਆ।
ਤੇ ਜੇ ਬਿਮਾਰ ਹੋ ਜਾਂਦਾ ਤਾਂ ਉਹਦੇ ਇਲਾਜ ਵੀ ਹੈਗੇ ਆ, ਤੇ ਜਾ ਕੇ ਦਵਾਈ ਲਿਆਵਾਂਗੇ ਤੇ ਠੀਕ ਹੋਣਾ, ਮੰਜੇ ਤੇ ਪੈ ਕੇ ਤਾਂ ਠੀਕ ਹੋਣਾ ਹੀ ਨਹੀਂ ਆਪਾਂ। ਕੱਪੜੇ ਤੁਸੀਂ ਪਾਏ ਆ ਤੇ ਮੈਂ ਜਾਨੀ ਆ ਲਖਬੀਰ ਵੱਲ, ਤੇ ਜਾਓ ਜਾ ਕੇ ਦਵਾਈ ਲਿਆਓ, ਮੈਨੂੰ ਆਪ ਹੋਰ ਤਰ੍ਹਾਂ ਹੋਣ ਡਿਆ ਵਾ।
ਉਹ ਸਵੇਰ ਦਾ ਖਰੇ ਬੰਬੀ ਤੇ ਗਿਆ ਸੀ, ਉਹ ਪਤਾ ਨਹੀਂ ਉਹ ਆ ਗਿਆ ਕਿ ਨਹੀਂ ਆ ਗਿਆ।
ਕੋਈ ਨੀ ਮੈਂ ਵੇਖਨੀ ਆ, ਆ ਹੀ ਗਿਆ ਹੋਣਾ ਵਾ, ਉਹਨੇ ਵੀ ਰੋਟੀ ਪਾਣੀ ਖਾਣਾ ਵਾ, ਉਹਨੂੰ ਘਲਾਉਣੀ ਤੁਹਾਡੇ ਨਾਲ। ਏਦਾਂ ਲੰਮੇ ਪਿਆ ਨੀਗਾ ਕੰਮ ਸਰਨਾ। ਕਿਤੇ ਕਿੱਦਾਂ ਭੱਜੇ ਫਿਰਦੇ ਹੁੰਦੇ ਸੀ, ਹਾਏ ਫਲਾਣੇ ਨੇ ਕਣਕ ਬੀਜ ਲਈ, ਮੈਂ ਵੀ ਬੀਜ ਲਾਂ ਦਵਾ ਦਵ, ਤੇ ਹੁਣ ਅੰਦਰੋਂ ਨੀ ਉੱਠਣ ਡਏ ਤੁਸੀਂ।
ਮੇਰੇ ਵੱਸ ਦੀ ਗੱਲ ਵਾ।
ਚੱਲ ਕੋਈ ਗੱਲ ਨੀ, ਮੈਂ ਕਹਿੰਨੀ ਆ ਤੇ ਜਾਓ ਫਿਰ।
ਆ ਹੁਣ ਸਰੀਰ ਦੇ ਵਿੱਚ ਫੱਟ ਪੈ ਹੀ ਜਾਂਦਾ ਵਾ, ਕਿਤੇ ਬੰਦਾ ਬਿਮਾਰ ਹੋ ਹੀ ਜਾਂਦਾ ਵਾ। ਇਹ ਥੋੜੀ ਗੱਲ ਵੀ ਹੁਣ ਮੈਂ ਸਾਰੀ ਉਮਰ ਦਾ ਠੇਕਾ ਵੀ ਮੈਂ ਬਿਮਾਰ ਹੋਣਾ ਹੀ ਨਹੀਂ ਕਿਤੇ। ਚਲ ਕੋਈ ਨਹੀਂ, ਆਸਤੇ ਆਸਤੇ ਹੋ ਜਾਣਾ ਮੈਂ ਠੀਕ।